ਹਲਕਾ rampura ਦੇ ਐਮਐਲਏ ਬਲਕਾਰ ਸਿੱਧੂ, ਪਰ ਗੱਲ ਸੱਚੀ ਹੈ, ਕੌੜੀ ਜ਼ਰੂਰ ਲੱਗੂਗੀ। ਜਿਹੜੇ ਬਲਕਾਰ ਸਿੱਧੂ ਦੇ ਭਗਤ ਨੇ, ਜਿਹੜੇ ਸ਼ਰਧਾਲੂ ਨੇ ਉਹਨਾਂ ਦੇ, ਚਾਹੇ ਸ਼ਹਿਰਾਂ ਦੇ ਵਿੱਚ ਆ ਚਾਹੇ ਪਿੰਡਾਂ ਦੇ ਵਿੱਚ ਹੈ, ਜਿਹੜੇ ਥੋੜ੍ਹੇ ਮੋਟੇ ਉਹਨਾਂ ਦੇ ਸ਼ਰਧਾਲੂ ਨੇ, ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਕਲੀਅਰ ਕਰ ਲੈਣ ਅਤੇ ਮੰਨ ਵੀ ਲੈਣ ਕਿ ਬਲਕਾਰ ਸਿੱਧੂ ਹੋਰ ਪਾਰਟੀ ਦੇ ਵਿੱਚ ਜਾਣ ਲਈ ਤਿਆਰ ਹੈ। ਬਲਕਾਰ ਸਿੱਧੂ ਦੀ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ 'ਤੇ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਕੋਈ ਵੀ ਅਪਡੇਟ ਨਹੀਂ ਹੈਗੀ, ਜਿੱਥੇ ਹਰ ਰੋਜ਼ ਤਕਰੀਬਨ ਬਹੁਤ ਸਾਰੀਆਂ ਜਿਹੜਾ ਪੋਸਟਾਂ ਪਾਈਆਂ ਜਾਂਦੀਆਂ ਸੀ ਕਿ ਕਾਂਗਰਸ ਦੇ ਕੱਟੜ ਵਰਕਰ, ਅਕਾਲੀ ਦਲ ਦੇ ਕੱਟੜ ਵਰਕਰ ਆ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਅਤੇ ਇਲਜ਼ਾਮ ਲਗਾਏ ਜਾਂਦੇ ਸੀ ਹੋਰ ਵਿਰੋਧੀ ਪਾਰਟੀਆਂ 'ਤੇ ਕਿ ਉਹਨਾਂ ਦੀ ਪਾਰਟੀਆਂ ਨੇ ਕੰਮ ਨਹੀਂ ਕੀਤਾ ਸੀ, ਇਸ ਲਈ ਉਹ ਅੱਕੇ ਹੋਏ ਨੇ ਅਤੇ ਭਗਵੰਤ ਮਾਨ ਦੇ ਕਾਰ ਜਿਹੜੇ ਕੰਮ ਕਰ ਰਿਹਾ ਭਗਵੰਤ ਮਾਨ ਉਹ ਤੋਂ ਖੁਸ਼ ਨੇ, ਤਾਂ ਹੀ ਉਹ ਆਪਦੀ ਅਕਾਲੀ ਦਲ ਨੂੰ ਛੱਡ ਕੇ, ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋ ਜਾ ਰਹੇ ਨੇ। ਇਹ ਬਲਕਾਰ ਸਿੱਧੂ ਦੇ ਭਗਤ ਚੰਗੀ ਤਰ੍ਹਾਂ ਸੁਣ ਲੈਣ, ਭਗਵੰਤ ਮਾਨ ਦੇ ਜਿਹੜੇ ਐਮਐਲਏ ਨੇ ਉਹ ਬਹੁਤ ਸਾਰੇ ਐਮਐਲਏ ਆ ਜਿਹੜੇ ਉਹ ਪਾਸਾ ਪਲਟਣਗੇ। ਪਾਸਾ ਪਲਟਣ ਦਾ ਕੀ ਕਾਰਨ ਹੈ ਬਲਕਾਰ ਸਿੱਧੂ ਨੂੰ ਵੀ ਪਤਾ ਹੈ, ਖੁਦ ਭਗਵੰਤ ਮਾਨ ਨੂੰ ਵੀ ਪਤਾ ਹੈ, ਉਹਨਾਂ ਦੇ ਐਮਐਲਏ ਨੂੰ ਵੀ ਪਤਾ ਹੈ। ਹਾਲਾਂਕਿ ਚਾਹੇ ਹੁਣ ਕਹੀ ਜਾਣ ਕਿ ਭਗਵੰਤ ਮਾਨ ਨੇ ਧਰਨਾ ਚੁਕਾ ਕੇ ਸਹੀ ਕੀਤਾ ਕਿ ਲੋਕ ਦੁਖੀ ਸੀ, ਦੁਖੀ ਆਪ ਸੀਗੇ, ਲੋਕ ਦੁਖੀ ਨਹੀਂ ਸੀ, ਪਰ ਇਹ ਨਤੀਜਾ ਹੁਣ ਇਹਨਾਂ ਨੂੰ ਭੁਗਤਣਾ ਪਊਗਾ। ਬਲਕਾਰ ਸਿੱਧੂ ਦੀ ਪੰਦਰਾਂ ਵੀਹ ਦਿਨਾਂ ਤੋਂ ਕੋਈ ਪੋਸਟ ਨਹੀਂ ਦਿਖੀ ਪਿੰਡਾਂ ਦੇ ਵਿੱਚ। ਪਤਾ ਕਿ ਹੁਣ ਜਾਵਾਂਗੇ ਪਿੰਡਾਂ ਦੇ ਵਿੱਚ, ਕਿਹੜੇ ਮੂੰਹ ਨਾਲ ਲੋਕਾਂ ਕੋਲੇ ਜਾ ਕੇ ਬੈਠਾਂਗੇ। ਬਸ ਬੋਲਦੇ ਨਹੀਂ ਜਿਹੜੇ ਇਹਨਾਂ ਦੇ ਐਮਐਲਏ ਆ, ਪਰ ਉਹਨਾਂ ਨੂੰ ਪਤਾ ਹੈ ਕਿ ਭਗਵੰਤ ਮਾਨ ਨੇ ਬਹੁਤ ਗਲਤ ਕਰ ਦਿੱਤਾ। ਇਹਨਾਂ ਦੇ ਐਮਐਲਏ ਨੂੰ ਵੀ ਪਤਾ ਹੈ, ਖੁਦ ਬਲਕਾਰ ਸਿੱਧੂ ਨੂੰ ਵੀ ਪਤਾ ਹੈ ਕਿ ਮੈਂ ਪਿੰਡਾਂ ਦੇ ਵਿੱਚ ਜਾਊਂਗਾ ਤਾਂ ਲੋਕ ਤੇਲ ਲਾਈ ਬੈਠੇ ਨੇ, ਤਿਆਰ ਹੋਈ ਬੈਠੇ ਨੇ ਕਿ ਕਦੋਂ ਸਾਡੇ ਪਿੰਡਾਂ ਦੇ ਵਿੱਚ ਬਲਕਾਰ ਸਿੱਧੂ ਆਵੇ ਅਤੇ ਅਸੀਂ ਦਈਏ, ਜਾਂ ਇਹਨਾਂ ਦੇ ਹੋਰ ਜਿਹੜੇ ਐਮਐਲਏ ਨੇ ਪਿੰਡਾਂ ਦੇ ਵਿੱਚ ਆਉਣ, ਖੁਦ ਭਗਵੰਤ ਮਾਨ ਆਉਣ ਅਤੇ ਅਸੀਂ ਇਹਨਾਂ ਦੀ ਭਾਜੀ ਅਸੀਂ ਮੋੜੀਏ, ਜਿਹੜਾ ਇਹਨਾਂ ਨੇ ਸਾਡੇ ਨਾਲ ਕੰਮ ਕੀਤਾ ਸੀ ਅਸੀਂ ਉਹੀ ਕੰਮ ਇਹਨਾਂ ਦੇ ਨਾਲ ਕਰੀਏ। ਪਰ ਇਹ ਬਾਹਲਾ ਸਮਾਂ ਨਹੀਂ ਲੱਗਣਾ, ਸਤਾਈ ਦੀਆਂ ਵੋਟਾਂ ਨੇੜੇ ਹੀ ਨੇ, ਆਹ ਸਾਲ ਵੀ ਲੰਘ ਹੀ ਚੁੱਕਿਆ, ਤਾਂ ਉਹਨਾਂ ਇਹਨਾਂ ਦੀ ਹੁਣ ਤਿਆਰੀ ਚੱਲਣ ਲੱਗ ਜਾਣੀ ਹੈ ਕਿ ਦੁਬਾਰਾ ਫੇਰ ਵੋਟਾਂ ਮੰਗਣ ਦੀ, ਕੰਮ ਗਿਣਾਉਣ ਦੀ, ਤਾਂ ਲੋਕ ਜਵਾਬ ਦੇਣਗੇ, ਕਿਸਾਨ ਭਾਈਚਾਰਾ ਵੀ ਜਵਾਬ ਦੇਊਗਾ ਅਤੇ ਹੋਰ ਜਿਹੜੇ ਬਹੁਤ ਅੱਕੇ ਹੋਏ ਲੋਕ ਨੇ ਉਹ ਸਾਰੇ ਭਗਵੰਤ ਮਾਨ ਅਤੇ ਇਹਨਾਂ ਦੇ ਐਮਐਲਏ ਨੂੰ ਜਵਾਬ ਦੇਣਗੇ। ਅਤੇ ਬਲਕਾਰ ਸਿੱਧੂ ਦੇ ਭਗਤ ਵੀ ਸਮਝ ਜਾਣ ਕਿ ਤੁਹਾਡੇ ਹੱਥੋਂ ਬਾਜੀ ਹੁਣ ਗਈ, ਤੁਹਾਡਾ ਐਮਐਲਏ ਹੋਰ ਕਿਸੇ ਪਾਰਟੀ ਦੇ ਵਿੱਚ ਛਾਲ ਮਾਰਨ ਲਈ ਤਿਆਰ ਹੈ।